ਤੇ ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰੇ ਤੰਦਰੁਸਤ ਹੋਵੋਗੇ। ਤੇ ਲਓ ਜੀ, ਕਰਦੇ ਹਾਂ ਵਲੌਗ ਦੀ ਸਟਾਰਟਿੰਗ। ਤੇ ਵਲੌਗ ਦੀ ਸਟਾਰਟਿੰਗ ਕਰਦੇ ਹਾਂ ਬਸ ਹੁਣ ਆਪਾਂ, ਤੇ ਕਰਦੇ ਹਾਂ ਕੁਛ ਕੁ ਕੰਮ ਧੰਦੇ ਹੋ ਗਏ, ਕੁਛ ਕੁ ਰਹਿੰਦੇ ਆਪਣੇ, ਉਹ ਕਰਦੇ ਹਾਂ। ਤੇ ਉਸ ਤੋਂ ਬਾਅਦ ਆਪਾਂ ਟਾਈਮ ਆਪਣਾ ਵਲੌਗ ਦਾ ਟਾਈਮ ਤੁਹਾਨੂੰ ਪਤਾ ਹੀ ਹੈ, 9 ਜਾਂ 10, 9 ਵੱਜ ਗਏ। 9 ਵਜੇ ਹੁੰਦੀ, ਪਹਿਲਾਂ 10 ਵਜੇ ਹੋਣ ਲੱਗ ਗਈ ਸੀ ਸਟਾਰਟਿੰਗ, ਹੁਣ ਆਪਣੀ 9 ਵਜੇ ਹੁੰਦੀ। ਹੁਣ ਆਪਾਂ ਚੱਕਦੇ ਹਾਂ ਬੇਬੀ ਦੇ ਕੁਛ ਖਿਡੌਣੇ ਖਿਡੌਣੇ ਦੇ ਖਲਾਰਾ ਵਾਲਾ ਹੁੰਦਾ ਜਾਂ ਬੱਚਾ ਜੋ ਛੋਟਾ ਹੁੰਦਾ, ਆਪਾਂ ਇਹਦਾ ਖਲਾਰਾ ਚੱਕਦੇ ਹਾਂ ਪਹਿਲਾਂ, ਸਭ ਤੋਂ ਪਹਿਲਾਂ ਕੱਪੜਿਆਂ ਦਾ ਤੇ ਖਿਡੌਣਿਆਂ ਦਾ। ਤੇ ਉਸ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ, ਕੰਟੀਨਿਊ ਕਰਾਂਗੇ ਆਪਾਂ ਜਿਹੜਾ ਆਪਣਾ। ਤੇ ਬਾਕੀ ਜੇਕਰ ਕੋਈ ਸਾਡੇ ਚੈਨਲ ਤੇ ਨਿਊ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਤੇ ਚਲੋ ਜੀ, ਹੁਣ ਕਰਦੇ ਹਾਂ ਵਲੌਗ ਦੀ ਸਟਾਰਟ। ਮੈਂ ਜੂੜਾ ਕਰ ਦਈਏ ਕੱਦੂ ਦਾ, ਕੱਦੂ ਸਾਡੇ ਦਾ ਜੂੜਾ ਕਰ ਦਈਏ ਭਾਈ। ਦਾਦੀ ਕੋਲ ਨਹੀਂ ਜਾਣਾ ਆਪਾਂ ਉੱਧਰ? ਦਾਦੀ ਕੋਲ ਜਾਵਾਂਗੇ ਆਪਾਂ, ਠੀਕ ਆ? इसमें क्या है ਬਾਬੂ? ਅੱਛਾ, ਇੱਥੇ ਤਾਂ ਸਾਡੀ ਸਬਜ਼ੀ। ਜੱਪ ਦੀ ਇੱਧਰ ਧਰੀ ਹੋਈ ਹੈ ਖਿਚੜੀ, ਤੇ ਇੱਧਰ ਤਾਂ ਆਪਣੇ ਕੱਲ੍ਹ ਵਾਲੀ ਸਬਜ਼ੀ ਪਈ ਆ। ਤੇ ਅੱਜ ਆਪਾਂ ਕੀ ਬਣਾਉਣਾ, ਉਹਦੀ ਦੇਖਦੇ ਆ, ਤਿਆਰੀ ਕਰਦੇ ਆ। ਸਬਜ਼ੀ ਨੂੰ ਨਾ ਕੱਢ ਦਿੰਦੇ ਤੇ ਪਤੀਲੀ ਧੋ ਲੈਂਦੇ ਆ। ਦੁਪਹਿਰੇ ਬਣਾਈ ਸੀ ਚੁੱਲ੍ਹੇ ਤੇ ਆਲੂ ਮਟਰਾਂ ਦੀ ਸਬਜ਼ੀ। ਤੇ ਅੱਜ ਮੈਂ ਸੋਚ ਰਹੀ ਹਾਂ ਕਿ ਆਪਾਂ ਵੈਸੇ ਨਾ ਅਸੀਂ ਬਹੁਤ, ਮੈਨੂੰ ਲੱਗਦਾ ਨਾ, ਜਿਵੇਂ ਕਹਿ ਦਈਏ ਆਲੂ ਗਾਜਰਾਂ ਨਹੀਂ ਅਸੀਂ ਪਹਿਲੀ ਵਾਰ ਬਣਾਈਆਂ ਸੀ, ਉਸੇ ਪ੍ਰਕਾਰ ਅਸੀਂ ਚਿੱਟੇ ਛੋਲੇ ਬਣਾਏ ਬਹੁਤ, ਪਰ ਬਹੁਤ ਘੱਟ, ਮਿਲਦਾ ਸਾਲ ਸਾਲ ਹੀ ਹੋ ਗਿਆ ਸੀ ਬਣਾਏ ਨਹੀਂ ਹੁਣ, ਤੇ ਉਹ ਬਣਾਉਂਦੇ ਅੱਜ ਆਪਾਂ। ਬਣਾਉਣਾ ਕੀ ਸੀ, ਸੋਚਿਆ ਕੀ ਸੀ, ਮੈਂ ਸੋਚਿਆ ਚਿੱਟੇ ਛੋਲੇ ਬਣਾਵਾਂਗੇ ਆ ਉੱਬਲਣੇ ਧਰਤੇ। ਤੇ ਹੁਣ ਮੇਰਾ ਮਾਈਂਡ ਹੋ ਗਿਆ ਚੇਂਜ, ਅੱਜ ਆਪਾਂ ਬਣਾਵਾਂਗੇ। ਤੁਹਾਨੂੰ ਮੈਂ ਇੱਕ ਦਿਨ ਕਿਹਾ ਸੀ ਨਾ, ਪਕੌੜੀਆਂ ਦੀ ਬਰੀਕ ਭੁਜੀਏ ਤੋਂ ਮਾੜਾ ਜਿਹਾ ਮੋਟਾ ਹੁੰਦਾ ਜਿਹੜਾ, ਇਹਦੀ ਸਬਜ਼ੀ ਬਣਾਵਾਂਗੇ ਆਪਾਂ, ਬਹੁਤ ਟੇਸਟੀ ਬਣਦੀ ਹੈ।
ਅੱਜ ਬਣਾਵਾਂਗੇ, ਤੁਹਾਨੂੰ ਵੀ ਵਿਖਾਵਾਂਗੇ ਰੈਸਪੀ। ਬਣਾਵਾਂਗੇ ਆਪਾਂ ਚੁੱਲ੍ਹੇ ਤੇ। ਚੁੱਲ੍ਹੇ ਤੇ ਟੇਸਟੀ ਬਹੁਤ ਬਣਦੀ ਹੈ ਸਬਜ਼ੀ। ਅੱਜ ਲੇਟ ਲਾਈ ਹੈ। ਮੇਰਾ ਬ੍ਰੇਕਫਾਸਟ ਤਾਂ ਤੁਹਾਨੂੰ ਪਤਾ ਹੀ ਹੈ, ਮੈਂ 11:30, 12 ਵਜੇ ਦੇ ਕਰੀਬ ਕਰਦੀ ਹਾਂ। ਲਓ ਜੀ, ਖਿਚੜੀ ਬਸ ਆਪਣੀ ਬਣਨ ਦੇ ਨੇੜੇ ਹੈਗੀ ਆ। ਆਪਾਂ ਮਸਾਲਾ ਤਾਂ ਉਹਦਾ ਕੱਟ ਕੇ ਤੇ ਪੀਹ ਲੈਂਦੇ ਇਹਨੂੰ। ਪਹਿਲਾਂ ਧੋ ਕੇ ਲਿਆਉਂਦੀ ਮੈਂ ਇਹਨਾਂ ਨੂੰ। ਇਹਦੇ ਵਿੱਚ ਆਲੂਆਂ 'ਚ ਪਾਣੀ ਪਾ ਦਿੰਦੇ। ਇਹਦੇ ਨਾ ਇਹ ਸਬਜ਼ੀਆਂ ਜਿਹੜੀਆਂ ਹੁੰਦੀਆਂ ਨੇ ਨਾ, ਟਮਾਟਰ ਨਾਲ ਖੱਟ ਮਿੱਠੀ ਬਣਦੀ ਹੈ। ਸੋ ਟਮਾਟਰ ਪਾਉਣਾ ਲਾਜ਼ਮੀ ਹੈ। ਸਬਜ਼ੀ ਬਣਾਉਣੀ ਪੁੱਤ। ਤੇ ਲਓ ਜੀ, ਇੱਧਰ ਆਪਾਂ ਪਾਉਂਦੇ ਹਾਂ ਤੇਲ। ਸਬਜ਼ੀ ਧਰ ਲਈ, ਫਿਰ ਆਪਾਂ ਤੈਨੂੰ ਦਾਦੂ ਘਰੇ ਗੇੜਾ ਕਢਾ ਦੇਣਾ। ਤੇਰੀ ਬਾਤ ਨਹੀਂ ਹੋਈ ਕਿਸੇ ਨਾਲ? ਮੇਰੇ ਨਾਲ ਕਰ ਲਾ ਬਾਤ, ਦੋ ਚਾਰ ਗੱਲਾਂ ਬਾਤਾਂ ਮੇਰੇ ਨਾਲ ਕਰ ਲਾ। ਕੀ ਹਾਲ ਚਾਲ ਆ? ਠੀਕ ਆ? ਹੈਂ? ਆ ਪਿੱਛੋਂ ਸਹੀ ਕਰ ਜੈਕਟ ਆਪਦੀ। ਚਲੋ ਜੀ, ਆਪਾਂ ਧਰਦੇ ਹਾਂ ਸਬਜ਼ੀ। ਫੂਕਣੀ ਪਤਾ ਨਹੀਂ ਕਿੱਥੇ ਪਈ। ਆਪਾਂ ਬਹੁਤ ਟੇਸਟੀ ਸਬਜ਼ੀ ਬਣਾਵਾਂਗੇ ਪਕੌੜੀਆਂ ਦੀ। ਹੈਂ? ਕੋਈ ਨਹੀਂ, ਤੂੰ ਮੇਰੇ ਨਾਲ ਬਾਤਾਂ ਕਰ ਲੈ, ਮੈਂ ਵਿਹਲੀ ਹਾਂ, ਤੇਰੇ ਕੋਲ ਬਾਤਾਂ ਕਰਨਾ ਹੀ ਪੁੱਤ। ਪੀੜ੍ਹੀ ਲਿਆ, ਮੇਰੇ ਨਾਲ ਬਹਿ ਕੇ ਬਾਤਾਂ ਕਰ ਲੈ ਦੋ ਚਾਰ। ਤੇਲ ਹੋ ਗਿਆ ਗਰਮ, ਆਪਾਂ ਹੁਣ ਪਾਉਂਦੇ ਇਹਦੇ ਵਿੱਚ ਜੀਰਾ। ਹਾਂਜੀ, ਲਓ ਜੀ, ਜੀਰਾ ਪਾਤਾ। ਹਾਂਜੀ ਪੁੱਤੂ। ਉਹ ਵੈਰੀ ਗੁੱਡ ਆ। ਮਸਾਲਾ ਸਾਰਾ ਆਪਾਂ ਪੀਸ ਲਿਆਂਦਾ ਜਿਹੜਾ ਕੱਟਿਆ ਸੀ, ਇਹਨੂੰ ਪਾਵਾਂਗੇ ਵਿੱਚ।
ਲਓ ਜੀ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ। ਚੁੱਲ੍ਹੇ ਤੇ ਕੰਮ ਕਰਨ ਦਾ ਬਹੁਤ ਮਜ਼ਾ ਆਉਂਦਾ, ਨਾਲੇ ਸਵਾਦ ਬਣਦਾ, ਨਾਲੇ ਗੈਸ ਕੋਲ ਖੜ੍ਹਨ ਦੀ ਲੋੜ ਨਹੀਂ, ਇੱਥੇ ਵਧੀਆ ਸੇਕ 'ਚ ਠੰਡ ਹੈਗੀ ਹੈ। ਪਾਥੀਆਂ ਲਾ ਕੇ ਮੈਂ ਬਣਾ ਲੈਂਦੀ ਹੁੰਦੀ। ਤੇ ਲਓ ਜੀ, ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਹੁਣ, ਫਿਰ ਇਹਦੇ 'ਚ ਪਾਵਾਂਗੇ ਸਾਰੇ ਮਸਾਲੇ। ਲਓ ਜੀ, ਹੁਣ ਇਹਦੇ 'ਚ ਨਾ ਆਪਾਂ ਸਾਰੇ ਮਸਾਲੇ ਪਾਵਾਂਗੇ। ਕੱਚਾਪਨ ਜਿਹਾ ਦੂਰ ਹੋ ਗਿਆ। ਇਹਦੇ 'ਚ ਹੁਣ ਆਪਾਂ ਸਾਰੇ ਮਸਾਲੇ ਪਾਵਾਂਗੇ ਜਿਹੜੇ ਆਪਾਂ ਪਾਉਣੇ ਆ। ਧੂੰਆਂ ਬੜਾ ਆਈ ਜਾਂਦਾ। ਲਾਲ ਮਿਰਚ, ਕਿਉਂਕਿ ਆਪਾਂ ਹਰੀ ਵੀ ਪਾਈ ਹੈ, ਉਸ ਹਿਸਾਬ ਨਾਲ ਪਾਉਣੀ ਆ। ਹਲਦੀ, ਲੂਣ, ਨਮਕ ਵੀ ਕਹਿੰਦੇ ਜਿਹਨੂੰ, ਮਸਾਲਾ। ਘਰ ਦਾ ਬਣਿਆ ਮਸਾਲਾ ਮੁੱਕ ਗਿਆ, ਦੁਬਾਰਾ ਬਣਾਵਾਂਗੇ ਜਿੱਦਣ, ਉਦੋਂ ਤੁਹਾਨੂੰ ਦੱਸਾਂਗੇ। ਲਓ ਜੀ, ਹਲਕਾ ਜਿਹਾ ਇਹ 'ਚ ਪਾਣੀ ਪਾਵਾਂਗੇ, ਮਸਾਲਾ ਭੁੰਨਾਂਗੇ ਆਪਾਂ। ਲਓ ਜੀ, ਹੁਣ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਜਿੰਨਾ ਚਿਰ ਜਿਹੜਾ ਤੇਲ ਆ ਉੱਪਰ ਨਹੀਂ ਨਾ ਤੈਰਨ ਲੱਗ ਜਾਂਦਾ, ਓਨਾ ਚਿਰ ਮਸਾਲੇ ਨੂੰ ਭੁੰਨਾਂਗੇ ਆਪਾਂ ਹੁਣ। ਲਓ ਜੀ। ਦੇਖੋ ਮਸਾਲਾ ਕਿੰਨਾ ਸੋਹਣਾ ਰੈੱਡ ਰੈੱਡ ਲੱਗਦਾ। ਨਾਲੇ ਕੋਈ ਇਹ ਨਹੀਂ ਦੂਜੇ ਮਸਾਲੇ ਪਾਏ, ਨਾਰਮਲ ਜਿਹੜੇ ਆਮ ਆਪਾਂ ਮਸਾਲੇ ਘਰਾਂ ਦੇ ਵਿੱਚ ਪਾਉਂਦੇ, ਉਹੀ ਮਸਾਲੇ ਪਾਏ ਆ। ਚੁੱਲ੍ਹੇ ਬਸ ਕਹਿਣ ਦਾ ਮਤਲਬ ਟੇਸਟ ਹੀ ਬਦਲ ਜਾਂਦਾ ਚੁੱਲ੍ਹੇ ਤੇ ਬਣੀ ਸਬਜ਼ੀ ਦਾ। 1600। ਲਓ ਜੀ, ਮਸਾਲਾ ਆਪਣਾ ਬਿਲਕੁਲ ਦੇਖੋ ਲਾਲ ਹੋ ਗਿਆ, ਤੇਲ ਆਪਣਾ ਤੈਰਨ ਲੱਗ ਗਿਆ। ਹੁਣ ਆਪਾਂ ਕੀ ਕਰਾਂਗੇ, ਜਿਹੜੇ ਆਲੂ ਸੀ ਇਹਨਾਂ ਨੂੰ ਵਿੱਚ ਪਾ ਦਾਂਗੇ।
ਲਓ ਜੀ, ਦੇਖੋ, ਇਹਨੂੰ ਮਿਕਸ ਕਰ ਲਿਆ, ਇਹਦੇ 'ਚ ਹੁਣ ਆਪਾਂ ਪਾਣੀ ਪਾਵਾਂਗੇ। ਹੁਣ ਆਲੂ ਜਦੋਂ ਪੱਕਣਗੇ, then ਆਪਾਂ ਐਡ ਕਰਾਂਗੇ ਦੂਜਾ ਪਕੌੜੀਆਂ ਵਾਲਾ, ਤੇ ਫਿਰ ਤੁਹਾਨੂੰ ਦੱਸਾਂਗੇ ਕਿੱਦਾਂ ਬਣਦੀਆਂ, ਟੇਸਟੀ ਕਿਵੇਂ ਬਣਦੀਆਂ। ਚਲੋ ਜੀ, ਹੁਣ ਆਲੂ ਬਣਨ ਦੋ, ਫਿਰ ਆਪਾਂ ਕਰਦੇ ਹਾਂ ਗੱਲਬਾਤ।
ਉਹ ਤਾਂ ਮਨਪ੍ਰੀਤ ਲਾਊ।
ਚਲੋ ਜੀ, ਆਪਾਂ ਧਰਤੀ ਆ ਸਬਜ਼ੀ, ਜਦੋਂ ਬਣੂਗੀ ਬਾਕੀ ਇਹ ਤੋਂ ਬਾਅਦ ਦਾ ਪ੍ਰੋਸੈਸ ਦਿਖਾਉਂਗੀ ਜਦੋਂ ਕਰਾਂਗੇ ਆਪਾਂ। ਤੇ ਜੱਪ ਲੈ ਗਿਆ ਸੀ ਕੈਂਚੀ ਚੱਕ ਕੇ। ਚਲੋ ਜੀ। ਚਲੋ ਜੀ, ਜਦੋਂ ਹੁਣ ਬਣੂਗੀ ਤਾਂ ਤੁਹਾਨੂੰ ਦਿਖਾਉਂਦੇ ਹਾਂ ਉਸ ਤੋਂ ਬਾਅਦ। ਤੇ ਹੁਣ ਆਪਾਂ ਜਪਜੋਤ ਨੂੰ ਖਵਾਉਂਦੇ ਹਾਂ ਖਿਚੜੀ ਵਿਚੜੀ, ਉਹਨੂੰ ਬ੍ਰੇਕਫਾਸਟ ਕਰਾਉਂਦੇ ਹਾਂ। ਲਓ ਜੀ, ਧਰਤੀ ਚੁੱਲ੍ਹੇ ਤੇ ਆਪਾਂ, ਉੱਤੇ ਪਾਣੀ ਧਰਤਾ, ਉਹਦੇ ਨਾਲ ਫਿਰ ਨਾਲੇ ਤਾਂ ਵਧੀਆ ਬਣਦੀ। ਦੇਖੋ, ਭੁੰਨ ਭੁੰਨ ਕੇ ਨਾ ਫਿਰ ਵਧੀਆ ਬਣ ਜਾਂਦੀ ਸੀ। ਓਹੋ, ਬਾਹਲਾ ਧੂੰਆਂ, ਬਾਹਲਾ ਕੌੜਾ। ਜੱਪ ਤਾਂ ਰੈਡੀ ਹੈ ਬਿਲਕੁਲ, ਹੁਣ ਇਹਨੂੰ ਖਵਾਉਂਦੇ ਆ। ਜੱਪ। ਤੇ ਲਓ ਜੀ, ਆਪਣੀ ਜਿਹੜੀ ਸਬਜ਼ੀ ਆਲੂ ਆ ਜਿਹੜੇ ਬਿਲਕੁਲ ਉਹ ਹੋ ਗਿਆ, ਰਿੱਝ ਗਏ। ਤੂੰ ਸਬਜ਼ੀ ਬਣਦੀ ਆ, ਵੇਖੋ ਲਾਲ ਲਾਲ ਤਰੀ ਇਹਦੀ। ਹਜੇ ਹੋਰ ਰਿੱਝੀ ਜਾਊਗਾ, ਆਲੂ ਵੈਸੇ ਹੋ ਗਿਆ ਤੇ ਆਪਾਂ ਵਿੱਚ ਪਾ ਦਾਂਗੇ ਆਪਾਂ। ਲਓ ਜੀ, ਅੱਜ ਦੇਖਦੇ ਆ ਕਿੱਦਾਂ ਦੀ ਬਣਦੀ ਆਲੂ। ਲਓ ਜੀ, ਹੁਣ ਇਹਨਾਂ ਨੂੰ ਆਪਾਂ ਬਣਨ ਦਿੰਦੇ ਆ ਸਬਜ਼ੀ ਨੂੰ, ਫਿਰ ਦੇਖਦੇ ਆ ਇਹਦਾ ਕੀ ਰਿਜ਼ਲਟ ਨਿਕਲਦਾ ਨਾ। ਸੌਫਟ ਜਿਹੀਆਂ ਹੋ ਜਾਣਗੀਆਂ ਬਿਲਕੁਲ। ਲਓ ਜੀ, ਇਹਨੂੰ ਆਪਾਂ ਢੱਕ ਦਿੰਦੇ ਹਾਂ। ਪਾਣੀ ਵਾਲਾ ਲਾਤਾ ਆਪਾਂ, ਅੱਗ ਚੱਲੀ ਜਾਂਦੀ ਹੈ। ਚਲੋ ਜੀ, ਹੁਣ ਬਸ ਆਪਾਂ ਸਬਜ਼ੀ ਜਿਹੜੀ ਆ ਧਰਤੀ ਆ, ਨਹਾ ਧੋ ਤਾਂ ਆਪਾਂ ਸਵੇਰੇ ਹੀ ਲੈਂਦੇ ਹੁੰਦੇ ਹਾਂ ਸਦਿਆਂ ਹੀ। ਤੇ ਹੁਣ ਬਸ ਆਪਾਂ ਸਬਜ਼ੀ ਦੀ ਕਰਦੇ ਉਡੀਕ। ਦੇਖੋ।
ਬਹੁਤ ਸੋਹਣੀ ਤਿਆਰ ਹੋ ਗਈ ਆਪਣੀ ਸਬਜ਼ੀ। ਹਸਬੈਂਡ ਦੀ ਫੇਵਰੇਟ ਹੈ ਸਬਜ਼ੀ। ਬਰੀਕ ਦੀ ਤਾਂ ਨਹੀਂ ਬਣਾਈ ਅਸੀਂ। ਪਹਿਲਾਂ ਪਕੌੜੇ ਜਿਹੜੇ ਹੁੰਦੇ ਟਾਂਗਰ, ਹੁਣ ਨਾ ਮੈਂ ਧਨੀਆ ਤੋੜ ਲਾਂ। ਟਾਂਗਰਾਂ ਦੀ ਬਹੁਤ ਅਸੀਂ ਖਾਂਦੇ ਹਾਂ, ਇੰਨੇ ਫੇਵਰੇਟ ਹੈ ਨਾ। ਟਾਂਗਰ ਮੀਨਸ ਪਕੌੜੇ ਇੱਧਰਲੀ ਏਰੀਏ 'ਚ। ਤੁਹਾਨੂੰ ਪਹਿਲਾਂ ਵੀ ਬਹੁਤ ਵਾਰ ਦੱਸਿਆ, ਪਕੌੜੇ ਕਹਿੰਦੇ ਆ, ਪਰ ਸਾਡੇ ਉੱਧਰ ਟਾਂਗਰ ਕਹਿੰਦੇ ਆ। ਬਹੁਤ ਖਾਂਦੇ ਅਸੀਂ ਸਬਜ਼ੀ, ਪਰ ਬਰੀਕ ਪਕੌੜੇ ਦੀ ਮੈਨੂੰ ਲੱਗਦਾ ਨਾ ਇੱਕ ਅੱਧੀ ਵਾਰ ਅਸੀਂ ਬਠਿੰਡੇ ਖਾਧੀ ਬਸ, ਜੋ ਜਪਜੋਤ ਹੋਣ ਵਾਲਾ ਸੀ। ਇੱਥੇ ਧਨੀਆ ਕਾਫੀ ਲੱਗਾ ਗਮਲੇ 'ਚ, ਆਪਾਂ ਇੱਥੋਂ ਹੀ ਤੋੜ ਲੈਂਦੇ ਹਾਂ। ਅੱਜ ਉੱਧਰ ਨਹੀਂ ਜਾਂਦੇ। ਧਨੀਆ ਕੱਟ ਕੇ ਵਿੱਚ ਪਾ ਦਿੰਦੇ, ਖੁਸ਼ਬੂ ਆਜੂ। ਬਸ ਹੁਣ ਬਣਨ ਦੇ ਨੇੜੇ ਹੀ ਹੈ ਨਾ ਸਬਜ਼ੀ। ਲਓ ਜੀ, ਧਨੀਆ ਇੰਨਾ ਕੁ ਧੋ ਕੇ ਤੇ ਆਪਾਂ ਕੱਟ ਕੇ ਪਾ ਦਿੰਦੇ ਆ।
ਅੱਛਾ।
ਉਹ ਆ ਗਈ। ਵੇਖੀ ਆ ਹੁਣ ਕਿੱਥੋਂ ਕੱਢ ਕੇ ਇਹ? ਉਹ ਕਣਕ ਤਾਂ ਹੀ ਸੀਗਾ, ਕਣਕ ਹੁਣ ਟਾਹਣੀ ਰਹਿ ਗਈ ਉਹ ਕਿਸੇ ਦੀ ਮਾੜੀ।
ਹਾਂ, ਟਾਹਣੀ ਘਰਾਂ ਦੀ ਰਹਿ ਗਈ।
ਅੰਦਰ ਠੰਡ ਆ ਪੁੱਤ।
ਠੰਡ ਆ ਅੰਦਰ।
ਉਹ ਚੜ੍ਹਨ ਵਾਲਾ ਹੋ ਗਿਆ।
ਅੰਦਰ ਠੰਡ ਆ।
ਐਂ ਬੈਠਾ ਸੀ ਚਾਚੂ, ਹਾਂ, ਐਂ ਮੂਧਾ ਹੋ ਕੇ ਪੜ੍ਹੀ ਜਾਂਦਾ ਚਾਚੂ ਬੈੱਡ ਤੇ, ਐਂ ਪੜ੍ਹਦਾ ਉਹ। ਗੱਲ ਕਰਦਾ ਤੇਰੇ ਨਾਲ? ਕੱਲ? ਹਾਂ, ਕੱਲ ਐਂ ਪੜ੍ਹਦਾ ਸੀ ਚਾਚੂ, ਹਨਾ? ਹਾਂ।
ਮੋਬਾਈਲ ਵੀ ਵੇਖਦਾ ਸੀ।
ਕੋਈ ਨੀ, ਆਪਾਂ ਦਾਦੂ ਨੂੰ ਦੱਸਾਂਗੇ ਨਾਲੇ ਵੀ ਮੋਬਾਈਲ ਵੇਖਦਾ ਮੂਧਾ ਹੋ ਕੇ, ਨਾਲੇ ਕੰਮ ਕਰਦਾ। ਫਿਰ ਉਹਨੂੰ ਦੇਊ ਪਤਾ। ਹਾਂ।
ਰੈਂਗੜੀ। ਠਾ ਠਾ।
ਡਿਊਟੀ ਜਾਂਦਾ ਤੇਰਾ ਦਾਦਾ? ਡਿਊਟੀ ਦੱਸ ਤਾਂ ਦੇ।
ਹਾਂ, ਜਾਂਦਾ।
ਹੈਂ?
ਕਿੰਨੇ ਵਜੇ?
ਕਿੰਨੀ ਤਨਖਾਹ ਨਾਲੇ ਐਂ ਵੀ ਦੱਸ।
ਕਰਕੇ ਦੱਸ ਕਿੰਨੀ ਤਨਖਾਹ?
2।
2 ਰੁਪਏ?
ਭੂਤ ਬੈਠੀ ਆ ਉੱਥੇ ਜਿੱਥੇ ਡਿਊਟੀ ਤੇ ਕਹਿੰਦਾ। ਹਾਂ।
ਭੂਤ ਬੰਨ੍ਹੀ ਜਾਂਦੇ ਆ। ਅੱਛਾ। ਅੱਛਾ। ਬੰਬ ਵੀ ਨੇ ਉੱਥੇ। ਅੱਛਾ।
ਉਹ ਵਾਈ ਬੰਬ। ਦਾਦੂ, ਉੱਥੇ ਬੰਬ।
ਅੱਛਾ।
ਚਾਚੂ ਨਹੀਂ ਡਰਦਾ।
ਹਾਂ।
ਚਾਚੂ ਨਹੀਂ ਡਰਦਾ ਬਈ।
ਨਹੀਂ ਡਰਦਾ।
ਰਾਣੀਆਂ ਦੀ ਮੈਨੂੰ ਸੱਦ ਲੈਂਦੇ।
ਦਾਦੂ ਵੀ ਨਹੀਂ ਡਰਦਾ। ਜੱਪ ਭਰ ਗਿਆ।
ਉਹ ਫਿਰ ਬਣਾ ਲਿਆ ਟਰੈਕਟਰ। ਲੱਭੂਗੀ ਉਦੋਂ।
ਲੈ ਕੇ ਜਾਈ ਜਾਂਦੇ ਹੁਣ।
ਇੱਧਰ ਆ ਜਾ, ਇੱਧਰ ਬੂਹਾ ਖੁੱਲ੍ਹਾ ਸਾਰਾ। ਬਹਿ ਜਾਊਗਾ। ਚੱਲ ਆ ਜਾ ਟਰੈਕਟਰ ਤੇ ਬਹਿ 2 ਮਿੰਟ।
ਚੱਲ ਟਰੈਕਟਰ ਤੇ ਫੋਟੋ ਖਿੱਚ ਲੈ।
ਆਇਆ, ਫੋਟੋ ਖਿੱਚ ਕੇ ਤੇ ਟਰੈਕਟਰ ਤੇ। ਜੱਪ ਦੀ ਟਰੈਕਟਰ ਤੇ ਫੋਟੋ ਖਿੱਚਦੇ।
ਚਾਬੀ ਚੂਬੀ ਨਾ ਲਾ ਦੀ, ਚਾਬੀ ਚੂਬੀ ਨਾ ਲਾ।
ਉਹੀ ਬਸ ਕਰ ਲਈ। ਸਤਿ ਸ੍ਰੀ ਅਕਾਲ ਕਰੀਏ ਬਾਪੂ ਨੂੰ।
ਉਹੀ ਬੈਠਾ।
ਬਾਪੂ ਸਤਿ ਸ੍ਰੀ ਅਕਾਲ। ਹਾਂਜੀ ਹਾਂ ਬਾਪੂ। ਬਹਿ ਜਾ, ਫੋਟੋ ਖਿਚਾ ਲਾ। ਉੱਚਾ ਵਾਲਾ ਲੱਗਦਾ ਇਹਨੂੰ।
ਬਾਹਲਾ ਸੋਹਣਾ ਨਵਾਂ ਲਿਆਂਦਾ ਦਾਦੂ ਨੇ, ਬਲਜੀਤ ਦਾਦੂ ਨੇ।
ਅਰਜਨ ਆ, ਅਰਜਨ। ਮੈਂ
ਬਹਿ ਤਾਂ ਸਹੀ। ਇੱਥੇ ਖੜ ਜਾ, ਇੱਥੇ ਖੜ ਕੇ ਖਿਚਾ ਲਾ।
ਫੋਟੋ ਤਾਂ ਖਿਚਾ ਲਾ।
ਐਂ ਫਿਰ ਦਾਦੂ ਟਰੈਕਟਰ ਲਈ ਆਉਂਦਾ ਹੋਰ, ਉਹ ਫਿਰ ਉਹ ਤੇ ਖਿੱਚਾਂਗੇ ਆਪਾਂ।
ਖੜ ਕੇ ਫੋਟੋ ਖਿਚਾ ਲਾ, ਫੋਟੋ ਬਹੁਤ ਸੋਹਣੀ ਆਊਗੀ। ਤੇ ਫੋਟੋ ਸ਼ੂਟ ਕਰੀ ਜਾਂਦੇ, ਕਦੇ ਬੋਰੀ ਤੇ ਤੇ ਕਦੇ ਟਰੈਕਟਰ ਤੇ। ਅੱਜ ਕਰਾਉਂਦਾ ਹੀ ਨਹੀਂ ਟਰੈਕਟਰ ਤੇ ਤਾਂ। ਖੜ ਗਿਆ ਬੋਰੀ ਦੇ ਉੱਤੇ। ਫੋਟੋ ਸ਼ੂਟ ਹੋ ਗਿਆ ਚੱਪ ਦਾ। ਆਪੇ ਬੋਰੀਆਂ ਕਿਵੇਂ ਹੋਈਆਂ ਪਈਆਂ?
ਹੈ?
ਆਪੇ ਖੁੱਲੀਆਂ ਪਈਆਂ ਪੱਟੀਆਂ।
ਇਹ ਚੂਹਿਆਂ ਨੇ ਟੁੱਕ ਤੇ ਭਰਿਆੜੀ ਕਰਤੀਆਂ, ਉਹ ਕੰਧ ਕੁੰਧ ਵਾਲੀਆਂ ਸਭ ਪਾੜਤੀਆਂ।
ਅੱਛਾ। ਹਾਏ।
ਤੈਨੂੰ ਕਿਹੜਾ ਕੰਮ ਕੀਤਾ?
ਤੇ ਅੰਦਰ ਤਾਂ ਨਹੀਂ ਵੜੀਆਂ ਚੂਹੀਆਂ ਕਿਤੇ?
ਅੰਦਰਾਂ ਚ ਉਧਰ ਬਾਹਲੀਆਂ ਨਾ।
ਇੱਧਰ ਤਾਂ ਨਹੀਂ ਵੜੀਆਂ ਅੰਦਰ?
ਨਾ।
ਕਿਤੇ ਵਾਵਾ ਇੱਧਰੋਂ ਨਹੀਂ ਵੜ ਗਿਆ?
ਨਹੀਂ।
ਇਹ ਵੀ ਚੰਗਾ ਹੋਇਆ।
ਉਹ ਤਾਂ ਮੈਂ ਤਾਂ ਜਦੋਂ ਗੱਟੇ ਝਾੜਦਾ ਸੀ ਉਦੋਂ ਹੀ ਦੇਖ ਲਿਆ।
ਲਓ ਜੀ, ਜਪਜੋਤ ਬੈਠਾ ਬੱਠਲ 'ਚ ਵੜ ਕੇ ਬਹਿ ਗਿਆ। ਸੋਹਣੇ ਕਾਕੇ, ਕੀ ਕਰਦੇ ਹੋ? ਬੱਠਲ ਵਿੱਚ ਕੀ ਕਰਦੇ ਪਏ ਹੋ? ਨਾਈ ਨਾਈ ਕਰਦੇ ਪਏ ਹੋ? ਓਕੇ। ਕੱਪੜੇ ਤਾਂ ਲਾਏ ਨਹੀਂਗੇ।
ਆਵੇ ਕਰਕੇ ਦਿਖਾ ਦੇ ਨਹੀਂ ਨਹੀਂ।
ਕਿਵੇਂ ਨਾਈ ਨਾਈ ਕਿਵੇਂ ਕਰਦੇ ਹੁੰਦੇ, ਕਰਕੇ ਦਿਖਾਈ। ਸਾਬਣ ਲਾ ਲਓ, ਸਾਬਣ, ਸਾਬਣ ਲਾ ਲਓ। ਚਲੋ ਚਲੋ, ਸਾਬਣ ਲਾ ਲਓ ਜਲਦੀ ਜਲਦੀ, ਫਿਰ ਪਾਣੀ ਪਾ ਲਓ। ਦੂਰ ਪਈ ਹੈ ਸਾਬਣ? ਅੱਛਾ ਯਾਰ।
ਮੈਂ ਨੇੜੇ ਕਰ।
ਚੱਕ ਚੱਕ ਲੈ ਸਾਬਣ।
ਚੱਕ ਲਓ ਨੇੜੇ, ਨੇੜੇ ਕਰਕੇ ਸਾਬਣ ਚੱਕ ਲਓ।
ਚੱਕ ਜਲਦੀ ਜਲਦੀ, ਪਿੰਡਾ ਮਲ ਕੇ ਸਾਬਣ ਲਾ ਕੇ ਤੱਤਾ ਤੱਤਾ ਪਾਣੀ ਪਾ ਲਾ ਉੱਤੇ।
ਬੁਰਸ਼ ਕਰ ਲਓ ਨਾਲੇ ਬੁਰਸ਼ ਕਰ
ਬੁਰਸ਼ ਕਰ ਲਓ।
ਮੁੱਤੇ ਨੇ ਉਹ ਦੂਰ।
ਦੂਰ ਪਿਆ ਮੇਰਾ ਬੁਰਸ਼ ਕਹਿੰਦਾ।
ਕਰ ਲਓ।
ਚਲੋ ਬੁਰਸ਼ ਕਰ ਲਓ। ਆਪਾਂ ਆ ਗਏ ਸੀ ਮਾਸੀ ਘਰੋਂ ਤੇ ਆਪਾਂ ਵਿਖਾਉਂਦੇ ਤੁਹਾਨੂੰ ਸਬਜ਼ੀ ਦਾ ਰਿਵਿਊ, ਕਿਉਂਕਿ ਸਬਜ਼ੀ ਪਿੱਛੋਂ ਬਣ ਗਈ ਹੋਣੀ ਆ। ਚੈੱਕ ਕਰੋ ਜੀ ਫਿਰ ਸਬਜ਼ੀ, ਦੇਖੋ ਕਿੰਨੀ ਟੇਸਟੀ ਬਣੀ ਹੋਊਗੀ, ਹਿਸਾਬ ਲਾ ਲਓ ਤੁਸੀਂ। ਤੇ ਲਓ ਜੀ, ਟਾਈਮ ਹੋ ਗਿਆ 8 ਵਜੇ ਦਾ ਤੇ ਆਪਾਂ ਵੀਡੀਓ ਦਾ ਕਰਦੇ ਐਂਡ, ਤੇ ਵੀਡੀਓ the and ਇੱਥੇ ਹੀ ਕਰਦੇ ਹਾਂ। ਤੇ ਕਿਉਂਕਿ ਨਾ ਇੱਕ ਤਾਂ ਮਾਰਨਿੰਗ ਦੀ ਜਿੰਨੀ ਵੀ ਵੀਡੀਓ ਬਣੀ ਆ ਆਪਣੀ, ਹੈ ਨਾ, ਆਪਾਂ ਉਹ ਵੈਸੇ ਅਕੋਰਡਿੰਗ ਟੂ ਮੀ ਤਾਂ ਬਣ ਹੀ ਗਈ ਹੋਊਗੀ ਨਾ, ਕੋਈ 10-15 ਮਿੰਟ ਦੀ ਤਾਂ ਆਪਾਂ ਇੰਨੀ ਕੁ ਬਸ ਵੀਡੀਓ ਬਣਾਉਣੀ ਹੁੰਦੀ ਹੈ ਤੇ 10-15 ਮਿੰਟ ਦੀ ਬਣ ਗਈ ਹੋਣੀ ਹੈ। ਬਾਕੀ ਨਾ ਤੁਹਾਨੂੰ ਮੈਂ ਦੱਸਾਂ, ਜਦੋਂ ਮੈਂ ਟਿਊਸ਼ਨ ਪੜ੍ਹਾਉਂਦੀ ਉਸ ਤੋਂ ਬਾਅਦ ਮੇਰੇ ਤੋਂ ਬਿਲਕੁਲ ਹੀ ਨਹੀਂ ਸ਼ੂਟ ਹੁੰਦਾ ਵਾ। ਸਮਝ ਲਓ ਤੁਸੀਂ ਮੈਂ ਕਿੰਨੇ ਵਜੇ ਛੱਡਦੀ, 3 ਵਜੇ ਛੱਡਤੇ ਨਾ, 3। ਅੱਜ ਤਾਂ ਜਿਹੜੇ ਮਾਰਨਿੰਗ ਸ਼ੂਟ ਕਰ ਲਏ ਉਹੀ ਕਰਿਆ ਹੋਇਆ, ਉਦੋਂ ਬਾਅਦ ਤਾਂ ਮੈਂ ਜਮਾਂ ਹੀ ਨਹੀਂ ਕਰਿਆ। ਮੈਂ ਅੱਜ ਲਾਈਵ ਵੀ ਆਈ ਸੀ, ਤੁਹਾਨੂੰ ਪਤਾ।
I think ਮੈਂ 1:45 ਵਜੇ ਲਾਈਵ ਆ ਗਈ ਸੀ। ਉਦੋਂ ਪਹਿਲਾਂ ਜਿਹੜਾ ਸ਼ੂਟ ਕੀਤਾ ਕੀਤਾ, ਉਦੋਂ ਬਾਅਦ ਬਿਲਕੁਲ ਵੀ ਨਹੀਂ ਸ਼ੂਟ ਹੋਇਆ ਤੇ ਨਾ ਆਹ ਹੁਣ ਮੈਂ ਕੈਮਰਾ ਚੱਕਿਆ। ਉਦੋਂ ਬਾਅਦ ਪਤਾ ਕੀ, ਟਿਊਸ਼ਨ ਪੜ੍ਹਾਉਣ ਤੋਂ ਬਾਅਦ ਮੈਂ ਜਪ ਨਾਲ ਪਲੇ ਵਗੈਰਾ ਕਰਨ ਲੱਗ ਜਾਂਦਾ, ਫਿਰ ਉਹ ਤੁਹਾਨੂੰ ਪਤਾ ਜਪ ਦੇ ਨਾਲ ਵੀਡੀਓ ਬਣਾਉਣ ਹੀ ਨਹੀਂ ਦਿੰਦਾ ਗਾ। ਜੇ ਕੋਈ ਬਣਾਉਂਦੇ ਤਾਂ ਫਿਰ ਉਹ ਮਤਲਬ ਵਿੱਚ ਬੱਚੇ ਜਿਵੇਂ ਕਰਦੇ ਹੁੰਦੇ ਨਾ ਤੰਗ, ਉਸ ਤਰ੍ਹਾਂ ਕਰਦਾ। ਫਿਰ ਆਪਾਂ ਵੀਡੀਓ ਬਿਲਕੁਲ ਵੀ ਕੰਟੀਨਿਊ ਨਹੀਂ ਕੀਤੀ ਅੱਗੋਂ। ਹੁਣ ਵੀ ਮੈਂ ਬੈਠੇ ਬੈਠੇ ਮੈਂ ਕਹਿੰਦਾ ਇਹ ਤੋਂ ਬਾਅਦ ਬਸ ਮਤਲਬ ਮੈਂ ਕਿਹਾ ਕਿ ਨਾ ਲੈਂਦੇ ਆ, ਹੁਣ ਬਸ ਲਾਈਵ ਵਗੈਰਾ ਮਤਲਬ ਬਸ ਹੁਣ ਬਸ ਮੈਂ ਕਹਿੰਦਾ ਚਲੋ ਵੀਡੀਓ the and ਕਰ ਦਈਏ। ਤੇ ਚਲੋ ਜੀ, ਮਿਲਦੇ ਆਪਾਂ ਨਵੀਂ ਵੀਡੀਓ ਦੇ ਨਾਲ, ਤੇ ਬਸ ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ। ਤੇ ਇਹ ਵੀਡੀਓ ਨੂੰ ਖੂਬ ਸਾਰਾ ਪਿਆਰ ਦਿਓ ਤੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਟਾਈਮ 'ਚੋਂ ਟਾਈਮ ਕੱਢ ਕੇ ਜਿਹੜੇ ਕਰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ। Take care, bye bye.